ਪਿਛਲੇ ਕਿੰਨੇ ਟਾਈਮ ਤੋਂ ਅਸੀਂ MSP ਲਈ ਲੜਾਈ ਲੜ ਰਹੇ ਹਾਂ। ਹੁਣ ਅਸੀਂ ਆਪਦੀਆਂ ਜ਼ਮੀਨਾਂ ਬਚਾਉਣ ਲਈ ਲੜਾਈ ਲੜ ਰਹੇ ਹਾਂ। ਮੇਰੀ ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਸਾਡੇ ਹੱਕ ਸਾਡੇ ਕੋਲ ਰਹਿਣ ਦਿਓ, ਸਾਨੂੰ ਵੀ ਕੰਮ ਕਰ ਲੈਣ ਦਿਓ, ਸਾਨੂੰ ਵੀ ਕੰਮ ਕਰ ਲੈਣ ਦਿਓ।
ਪੰਜਾਬ ਦੀ ਜ਼ਮੀਨ ਦਿਨੋਂ ਦਿਨ ਘਟ ਰਹੀ ਆ। ਕਦੇ ਸੜਕਾਂ ਲਈ ਜ਼ਮੀਨ ਖਰੀਦੀ ਜਾਂਦੀ ਆ, ਕਦੇ ਪ੍ਰੋਜੈਕਟਾਂ ਲਈ ਜ਼ਮੀਨ ਖਰੀਦੀ ਜਾਂਦੀ ਆ ਤੇ ਕਦੇ LAND POOLING POLICY under ਜ਼ਮੀਨ ਅਕਵਾਇਰ ਕੀਤੀ ਜਾਂਦੀ ਆ। ਹੁਣ ਇਦਾਂ ਹੀ ਹੋਰ 60,000 ਏਕੜ ਅਕਵਾਇਰ ਕਰਨ ਦੀ ਗੱਲ ਹੋ ਰਹੀ ਆ ਪੰਜਾਬ ਦੇ ਵਿੱਚ। ਜੇ ਦਿਨੋਂ ਦਿਨ ਪੰਜਾਬ ਦੀ ਇਦਾਂ ਹੀ ਜ਼ਮੀਨ ਘਟਦੀ ਗਈ ਤਾਂ ਆਪਾਂ ਅੰਨ ਕਿੱਥੇ ਉਗਾਵਾਂਗੇ? ਜਿਹੜਾ ਪੰਜਾਬ ਸਾਰੇ ਇੰਡੀਆ ਦਾ ਢਿੱਡ ਭਰਦਾ ਵਾ, ਉੱਥੇ ਦੀਆਂ ਜ਼ਮੀਨਾਂ ਕਿਉਂ ਅਕਵਾਇਰ ਕੀਤੀਆਂ ਜਾਂਦੀਆਂ ਨੇ? ਜਿਹੜੇ ਇੰਡੀਆ ਦੇ ਸੂਬੇ ਦੀ ਸਭ ਤੋਂ ਵਧੀਆ ਜ਼ਮੀਨ ਆ, ਉਹ ਜ਼ਮੀਨਾਂ ਨੂੰ ਕਿਉਂ ਅਕਵਾਇਰ ਕੀਤਾ ਜਾਂਦਾ ਵਾ? ਇਹ ਨੁਕਸਾਨ ਇਕੱਲਾ ਕਿਸਾਨਾਂ ਨੂੰ ਨਹੀਂ ਹੋਣਾ। ਜਿੱਥੇ ਜਿੱਥੇ ਇਹ ਲੈਂਡ ਅਕਵਾਇਰ ਹੋਣ ਦੀ ਗੱਲ ਹੋ ਰਹੀ ਆ, ਉੱਥੇ ਜੇ ਕੋਈ ਦਵਾਈਆਂ ਦੀ ਦੁਕਾਨ ਆ, ਉਹਦਾ ਨੁਕਸਾਨ, ਜੇ ਕੋਈ ਟਰੈਕਟਰ ਮਕੈਨਿਕ ਆ, ਉਹਦਾ ਨੁਕਸਾਨ, ਜਿਹੜੇ ਖੇਤਾਂ 'ਚ ਲੇਬਰ ਕਰਦੇ ਆ, ਉਹਨਾਂ ਦਾ ਨੁਕਸਾਨ, ਜਿਨ੍ਹਾਂ ਨੇ ਸਾਰੀ ਉਮਰ ਆਪਦੀ ਕੱਢੀ ਹੋਈ ਖੇਤੀ ਦੇ ਵਿੱਚ ਆ ਤੇ ਹੁਣ ਤਾਂ ਜਾ ਕੇ ਖੇਤੀ ਡਿਵੈਲਪ ਹੋਣ ਲੱਗੀ ਆ, ਹੁਣ ਜਾ ਕੇ ਕਿਸਾਨ ਨਵੀਆਂ ਨਵੀਆਂ ਤਕਨੀਕਾਂ ਯੂਜ਼ ਕਰਨ ਲੱਗੇ ਆ, ਨਵੇਂ ਨਵੇਂ ਇੰਪਲੀਮੈਂਟ ਯੂਜ਼ ਕਰਨ ਲੱਗੇ ਆ, ਹੁਣ ਤਾਂ ਉਹਨਾਂ ਦਾ ਗਾਹਾਂ ਵਧਣ ਦਾ ਟਾਈਮ ਆਇਆ ਵਾ ਤੇ ਇਹ ਟਾਈਮ ਉਹਨਾਂ ਦੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ। ਤੇ ਇਸੇ ਮਸਲੇ ਨੂੰ ਲੈ ਕੇ ਅੱਜ ਸਾਡੇ ਪਿੰਡ, ਮਤਲਬ ਸਾਡੇ ਪਿੰਡ ਤੋਂ ਟਰੈਕਟਰ ਮਾਰਚ ਸ਼ੁਰੂ ਹੋਊਗਾ ਤੇ ਆਲੇ ਦੁਆਲੇ ਦੇ ਸਾਰੇ ਪਿੰਡਾਂ 'ਚ ਜਿੱਥੇ ਜਿੱਥੇ ਜ਼ਮੀਨ ਅਕਵਾਇਰ ਹੋਣ ਦੀ ਗੱਲ ਹੋ ਰਹੀ ਆ, ਉੱਥੇ ਉੱਥੇ ਟਰੈਕਟਰ ਮਾਰਚ ਕੱਢਿਆ ਜਾਊਗਾ। LAND POOLING ਨੂੰ ਮੁੱਖ ਰੱਖਦੇ ਅੱਜ ਸਾਡੇ ਪਿੰਡ ਟਰੈਕਟਰ ਮਾਰਚ ਆ। ਇਹ ਟਰੈਕਟਰ ਮਾਰਚ ਜਾਊਗਾ ਗਲਾਡਾ ਤੱਕ। ਇਕੱਠ ਦੇਖੋ ਤੁਸੀਂ ਵੀ, ਵਾਹ ਜੀ ਵਾਹ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਸਾਡੇ ਬਾਬੇ ਦਾਦੇ ਬਜ਼ੁਰਗਾਂ ਨੇ ਬੜੀਆਂ ਮਿਹਨਤਾਂ ਨਾਲ ਇਹ ਜ਼ਮੀਨਾਂ ਬਣਾਈਆਂ ਨੇ। ਸਾਡੀਆਂ ਜ਼ਮੀਨਾਂ, ਸਾਡਾ ਕਿੱਤਾ ਸਾਡੇ ਤੋਂ ਨਾ ਖੋਹਿਆ ਜਾਵੇ।
ਸਿਆਣੇ ਕਹਿੰਦੇ ਆ, ਪੈਸੇ ਨਾਲੋਂ ਕੰਮ ਜ਼ਰੂਰੀ ਆ, ਤੇ ਇਹ ਸਾਡੇ ਕੰਮ ਤੇ ਅਟੈਕ ਆ। ਮਤਲਬ ਕਹਿ ਲਓ ਇਹ ਪੰਜਾਬ ਦੇ ਕੀ, ਆਪਣੇ ਇੰਡੀਆ ਦੇ ਦਿਲ ਤੇ ਅਟੈਕ ਆ, ਕਿਉਂਕਿ ਜਿਹੜਾ ਆਪਣਾ ਪੰਜਾਬ ਹੈ, ਇਹ ਉਹ ਸੂਬਾ ਵਾ ਜਿਹੜਾ ਸਾਰੇ ਇੰਡੀਆ ਦਾ ਢਿੱਡ ਭਰਦਾ ਵਾ।
ਨਾਲੇ ਕੱਲੀ ਗੱਲ ਕਿਸਾਨਾਂ ਦੀ ਨਹੀਂ, ਇਹਦੇ ਨਾਲ ਛੋਟੇ ਤੋਂ ਲੈ ਕੇ ਵੱਡਾ ਵਪਾਰੀ ਲੁਧਿਆਣੇ ਦਾ, ਪੂਰੇ ਪੰਜਾਬ ਦਾ, ਉਹ ਵੀ ਹਿੱਟ ਹੋਣਾ ਵਾ।
ਜੋਧਾਂ ਤੋਂ ਅਸੀਂ ਆ ਗਏ ਬੱਲੋਵਾਲ ਪਿੰਡ। ਇਹ ਆ ਬੱਲੋਵਾਲ ਨਹਿਰ।
ਬੱਲੋਵਾਲ ਪਿੰਡ ਘਰੋਂ ਬਾਹਰ ਨਿਕਲ ਨਿਕਲ ਕੇ ਸਪੋਰਟ ਕਰ ਰਿਹਾ। ਬਈ ਦੇਖੋ, ਦਰਦ ਤਾਂ ਹੈ, ਦੁੱਖ ਵੀ ਹੈ ਸਾਰਿਆਂ ਨੂੰ ਵੀ ਹੈ ਚੀਜ਼ ਗਲਤ ਹੈ ਇਹ। ਪਿੱਛੇ ਬਹੁਤ ਜਾਣੇ ਖੜੇ ਸੀ। ਆਹ ਦੇਖ, ਭੋਰਾ ਭੋਰਾ ਜਵਾਕ ਖੜਾ। ਅਸੀਂ ਅਰਬਨਾਈਜੇਸ਼ਨ ਤੋਂ ਕੀ ਲੈਣਾ ਵਾ? ਪਿਛਲੇ ਪਿੰਡ ਜਿਹੜੇ ਅਸੀਂ ਲੰਘ ਕੇ ਗਏ ਆ, ਲੋਕੀ ਹੈ ਨਾ ਬਾਹਰ ਪਾਣੀ ਲਈ ਖੜੇ ਸੀ, ਤੁਸੀਂ ਪਾਣੀ ਪੀਓ। ਸ਼ਹਿਰਾਂ 'ਚ ਇਹ ਚੀਜ਼ਾਂ ਹੋ ਸਕਦੀਆਂ? ਕਦੇ ਨਹੀਂ। ਇੰਨਾ ਸੋਹਣਾ ਮਾਹੌਲ ਹੈ ਪਿੰਡਾਂ ਦਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਵੈਸੇ ਤਾਂ ਜਿਹੜੇ ਤਾਂ ਪਿੰਡਾਂ 'ਚ ਰਹਿੰਦੇ ਉਹਨਾਂ ਨੂੰ ਤਾਂ ਪਤਾ ਹੀ ਆ, ਜਿਹੜੇ ਸ਼ਹਿਰਾਂ 'ਚ ਰਹਿੰਦੇ ਆ ਉਹਨਾਂ ਲਈ ਆ। ਬਈ ਇੱਥੇ ਡਿਵੈਲਪਮੈਂਟ ਦੇ ਨਾਂ ਤੇ ਬਹੁਤ ਧੱਕਾ ਰਿਹਾ ਵਾ, ਉਹ ਵੀ ਬਹੁਤ ਵੱਡਾ। ਪਹਿਲਾਂ ਦੇਖੋ ਜੱਟਾਂ ਕੋਲੇ ਸੰਦ ਹੀ ਕਿੱਡੇ ਕਿੱਡੇ ਆ, ਬਿਨਾਂ ਖੇਤੀ ਤੋਂ ਇਹਨਾਂ ਦਾ ਕੀ ਕਰਨਗੇ? ਇੱਕ ਲਾਈਨ ਦੇ ਵਿੱਚ
ਟਰੈਕਟਰ ਭਜਾਉਣ ਦੀ ਕੋਸ਼ਿਸ਼, ਇੱਕ ਸਾਈਡ ਤੇ ਰੱਖੋ ਭਰਾਵੋ, ਸਾਈਡ ਤੋਂ ਆਪਣੀ ਖਾਲੀ ਕਰ ਦਿਓ।
ਥਾਂ ਥਾਂ ਤੇ ਆਗੂਆਂ ਵੱਲੋਂ ਬੇਨਤੀ ਕੀਤੀ ਜਾਂਦੀ ਆ ਕਿ ਟਰੈਕਟਰ ਇੱਕ ਸਾਈਡ ਤੇ ਰਵੇ, ਕਿ ਆਮ ਪਬਲਿਕ ਤੰਗ ਨਾ ਹੋਵੇ। ਬੱਸ ਸਟੈਂਡ ਪਿੰਡ ਢੈਪੀ, ਹੁਣ ਆਪਾਂ ਚੱਲੇ ਢੈਪੀ ਪਿੰਡ ਨੂੰ। ਤੁਸੀਂ ਇਕੱਠ ਦੇਖੋ, ਤੁਸੀਂ ਰੋਹ ਦੇਖੋ। ਪੁਲਿਸ ਪ੍ਰਸ਼ਾਸਨ ਵੀ ਪਹੁੰਚ ਚੁੱਕਿਆ ਹੈ। ਚਲੋ ਬੜੀਆ ਹੈ। ਹੁਣ ਟਰੈਕਟਰ ਮੈਂ ਚਲਾਉਣ ਲੱਗ ਗਿਆ ਬਈ, ਮਡਗਾਰਡ ਤੇ ਬਹਿਣਾ ਔਖਾ।
ਨਹੀਂ, ਤੈਨੂੰ ਬੈਠਣਾ ਨਹੀਂ ਆਉਂਦਾ।
ਆਹ ਵਾ ਪੰਜਾਬ ਤੇ ਆਹ ਨੇ ਪੰਜਾਬ ਦੇ ਪਿੰਡ। ਹੁਣ ਆਪਾਂ ਪਹੁੰਚ ਗਏ ਖੰਡੂਰ ਪਿੰਡ, ਢੈਪੀ ਪਿੰਡ 'ਚ। ਢੈਪੀ ਪਿੰਡ ਵਾਲਿਆਂ ਨੇ ਜਲ ਜੀਰੇ ਦੀ ਸੇਵਾ ਕੀਤੀ। ਯਾਰ, ਇਹ ਚੀਜ਼ਾਂ ਕਿਤੇ ਨਹੀਂ ਮਿਲਣੀਆਂ, ਮੁੜ ਕੇ ਸਾਰਾ ਕੁਝ ਖਤਮ ਹੋ ਜਾਣਾ। ਜੇ ਇਹ ਚੀਜ਼ ਹੋ ਗਈ ਨਾ, ਸਾਰਾ ਕੁਝ ਖਤਮ ਹੋ ਜਾਣਾ। ਜਦੋਂ ਕਿਤੇ ਆਫਤ ਪੈਂਦੀ ਆ ਇੰਡੀਆ 'ਚ ਕਿਤੇ ਵੀ, ਪੰਜਾਬ ਮੂਹਰੇ ਖੜਦਾ ਵਾ। ਕਿਉਂ ਖੜਦਾ ਵਾ? ਕਿਉਂਕਿ ਉਹਨਾਂ ਦਾ ਕਿੱਤਾ ਉਹਨਾਂ ਨੂੰ ਸਿਖਾਉਂਦਾ ਵਾ। ਜੇ ਆਪਣਾ ਕਿੱਤਾ ਹੀ ਨਾ ਰਿਹਾ, ਫੇਰ ਕੀ ਯਾਰ, ਕੀ ਰਹਿ ਜੂ? ਨਾਲੇ ਧਰਤੀ ਦਿਨੋਂ ਦਿਨ ਘਟੀ ਜਾਣੀ ਆ, ਕਿੱਥੇ ਆਪਾਂ ਅੰਨ ਉਗਾਵਾਂਗੇ? ਸਭ ਕੁਝ ਖਤਮ ਹੋ ਜੂ। ਬਈ ਇਕੱਠ ਦੇਖੋ, ਉਧਰੋਂ ਰੁੜਕੇ ਪਿੰਡ ਪਹੁੰਚਣ ਵਾਲਾ ਵਾ ਤੇ ਇੱਧਰ ਪਿੱਛੇ ਹਲੇ ਪਤਾ ਨਹੀਂ ਕਿੱਥੇ ਹੋਊ। ਮਤਲਬ ਖੰਡੂਰ ਪਿੰਡ ਹੋ ਗਿਆ, ਖੰਡੂਰ ਪਿੰਡ ਤੋਂ ਵੀ ਪਿੱਛੇ ਹੋਊ।
ਰੁੜਕੇ ਤੋਂ ਪਹੁੰਚ ਗਏ ਆਪਾਂ ਪਿੰਡ ਪਮਾਲ ਤੇ ਕਾਫਲਾ ਹੌਲੀ ਹੌਲੀ ਵੱਡਾ ਹੋਈ ਜਾਂਦਾ। ਟਾਈਮ 2 ਵੱਜ ਗਏ। ਅਸੀਂ ਜੋਧਾਂ ਤੋਂ ਗਏ ਸੀ ਬੱਲੋਵਾਲ, ਬੱਲੋਵਾਲ ਤੋਂ ਗਏ ਢੈਪੀ, ਢੈਪੀ ਤੋਂ ਗਏ ਅਸੀਂ ਖਡੂਰ, ਖਡੂਰੋਂ ਅਸੀਂ ਆਏ ਰੁੜਕੇ, ਰੁੜਕਿਓਂ ਪਮਾਲ, ਫਿਰ ਹਸਨਪੁਰ ਭਨੌੜਾ। ਤੇ ਕਾਫਲਾ ਤੁਹਾਨੂੰ ਪਤਾ ਹੀ ਆ ਵੱਡੇ ਤੋਂ ਵੱਡਾ ਹੋ ਰਿਹਾ।
ਹਾਂਜੀ।
ਕਿਵੇਂ ਆ?
ਚੜ੍ਹਦੀ ਕਲਾ ਵੀਰੇ।
ਮੀਂਹ ਸ਼ੁਰੂ ਹੋ ਗਿਆ, ਪਰ ਮੀਂਹ ਦੀ ਪਰਵਾਹ ਨਾ ਕਰਦੇ ਹੋਏ ਕਾਫਲਾ ਜਾਰੀ ਆ। ਕਿਹੜੇ ਪਿੰਡ ਪਹੁੰਚ ਗਏ ਵੀਰ?
ਲਲਤੋਂ ਖੁਰਦ।
ਲਲਤੋਂ ਖੁਰਦ, ਲਲਤੋਂ ਖੁਰਦ ਪਹੁੰਚ ਗਏ। ਦਰਅਸਲ ਅਸੀਂ ਉਹ ਹਰ ਪਿੰਡ ਉੱਪਰ ਦੀ ਗੇੜਾ ਦੇ ਰਹੇ ਆ ਜਿਹੜੇ ਪਿੰਡਾਂ ਦੀਆਂ ਜ਼ਮੀਨਾਂ ਆਈਆਂ LAND POOLING ਦੇ ਅੰਡਰ, ਤੇ ਉਦੋਂ ਬਾਅਦ ਜਾਵਾਂਗੇ ਆਪਾਂ ਗਲਾਡਾ। ਮੀਂਹ ਥੋੜਾ ਥੋੜਾ ਤੇਜ਼ ਹੁੰਦਾ ਹੋਇਆ।
ਚੱਲ ਪੈ ਜੋ ਆਪਾਂ ਮੂਹਰੇ ਲੱਗ ਗਏ ਨਾ।
ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਇੱਥੇ ਆਪਾਂ ਸਮਾਪਤੀ ਕਰਨੀ ਹੈ।
ਭਾਈ ਪਲਾਨ 'ਚ ਚੇਂਜ ਹੋ ਗਈ, ਹੁਣ ਗਲਾਡਾ ਨਹੀਂ ਗਏ, ਸਾਰੇ ਪਿੰਡਾਂ ਦੇ ਉੱਪਰ ਦੀ ਗੇੜਾ ਦੇ ਕੇ ਵਾਪਸ ਜੋਧਾ ਪਿੰਡ ਆ ਗਏ।
ਤੇ ਉਰੇ ਆਪਣੇ ਸੂਬਾ ਪ੍ਰਧਾਨ ਜੀ ਨੇ ਜੋਧਾ ਮੰਡੀ ਦੇ ਵਿੱਚ ਬੋਲਣਾ ਉਗਰਾਹਾਂ ਸਾਹਿਬ ਨੇ।
ਮਤਲਬ ਅਸੀਂ ਕਾਫਲੇ ਤੋਂ ਪਿੱਛੇ ਸੀ, ਅਸੀਂ ਹਾਲੇ ਸੀਗੇ ਆਪਣੇ ਲਲਤੋਂ ਵਾਲੀ ਮੇਨ ਰੋਡ ਤੇ ਬਿਜਲੀ ਬੋਰਡ ਕੋਲੇ, ਤੇ ਕਾਫਲਾ ਸਾਡੇ ਮੂਹਰੇ ਸੀਗਾ।
ਸੋ ਆਪਾਂ ਲਗਭਗ 16-17 ਪਿੰਡਾਂ ਦੇ ਵਿੱਚ ਦੀ ਹਜ਼ਾਰਾਂ ਵਹੀਕਲਾਂ ਦੇ ਨਾਲ ਇੱਥੋਂ ਦੀ ਸਰਕਾਰ ਨੂੰ ਦੱਸਣ ਆਇਆ ਕਿ ਅਸੀਂ ਜ਼ਮੀਨਾਂ ਕਿਸੇ ਵੀ ਕੀਮਤ ਤੇ ਨਹੀਂ ਦੇਣੀਆਂ, ਕਿਉਂਕਿ ਜ਼ਮੀਨ ਹੈ ਜਿਹੜੀ ਸਾਡਾ ਰਿਜ਼ਕ ਹੈ, ਸਾਡਾ ਰੁਜ਼ਗਾਰ ਹੈ, ਸਾਡੇ ਆਉਣ ਵਾਲੀਆਂ ਪੀੜ੍ਹੀਆਂ ਦਾ ਰੁਜ਼ਗਾਰ ਹੈ।
ਉਹ ਆਪਣੇ ਖੇੜੀ ਵਿੱਚ ਦੀ ਹੋ ਕੇ, ਖੇੜੀ ਝਮੇੜੀ ਵਿੱਚ ਦੀ ਹੋ ਕੇ, ਦੋਲੋਂ ਹੋ ਕੇ ਜੋਧਾ ਪਹੁੰਚ ਗਈ। ਅਸੀਂ ਮੇਨ ਰੋਡ ਆਏ ਆ ਤਾਂ ਵੀ ਅਸੀਂ ਕਾਫਲੇ ਦੇ ਬਰਾਬਰ ਪਹੁੰਚੇ ਆ। ਮਤਲਬ ਐਡਾ ਲੰਬਾ ਕਾਫਲਾ ਸੀ।
ਜ਼ਿਲ੍ਹਿਆਂ ਦੇ ਵਿੱਚੋਂ ਵੱਡੇ ਕਾਫਲੇ ਟਰੈਕਟਰਾਂ ਦੇ, ਕੈਂਟਰਾਂ ਦੇ, ਲਗਭਗ 16-17 ਪਿੰਡਾਂ ਦੇ ਵਿੱਚ ਦੀ ਕਾਫਲਾ ਜਿਹੜਾ ਆਪਣਾ ਆਇਆ ਹੈ। ਤੇ ਹੁਣ ਜੋਧਾ ਮੰਡੀ ਦੇ ਵਿੱਚ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਨੇ ਬੋਲਣਾ ਭਰਾਵੋ, ਉਹ ਆਪਣੀ ਸਪੀਚ ਰੱਖਣਗੇ। ਆਉਣ ਵਾਲੀ ਲੜਾਈ ਕਿਹੜੀ ਲੜਨੀ ਹੈ ਆਪਾਂ, ਕਿਉਂਕਿ ਇਹ ਲੜਾਈ ਹੈ ਜਿਹੜੀ ਭਰਾਵੋ ਲੰਬੇ ਲਾ ਦੀ ਲੜਾਈ ਹੈ ਇਹ। ਇਸ ਕਰਕੇ ਜ਼ਮੀਨਾਂ ਦੀ ਰਾਖੀ ਵਾਸਤੇ ਸਿਰ ਤਾਂ ਲੱਗਣੇ ਨੇ ਭਰਾਵੋ, ਸਿਰ ਦੇਣੇ ਪੈਂਦੇ ਨੇ।
ਪੂਰੇ 4-5 ਘੰਟੇ ਟਰੈਕਟਰ ਮਾਰਚ ਕੀਤਾ ਵਾ। ਸਿਆਣਪ ਰਹੀ ਇੱਕ, ਕੋਈ ਵੀ ਮੇਨ ਰੋਡ ਬਲੌਕ ਨਹੀਂ ਕੀਤਾ, ਕੋਈ ਕੁਛ ਨਹੀਂ ਕੀਤਾ, ਸ਼ਾਂਤਮਈ ਤਰੀਕੇ ਨਾਲ ਸਾਰਾ ਟਰੈਕਟਰ ਮਾਰਚ ਕੀਤਾ ਵਾ।
ਤੁਸੀਂ ਆ ਬਜ਼ੁਰਗਾਂ ਦੀ ਐਨਰਜੀ, ਤੁਸੀਂ ਆ ਬਜ਼ੁਰਗਾਂ ਦੀ ਐਨਰਜੀ ਦੇਖੋ। ਇਹ ਪਹਿਲਾਂ ਜਦੋਂ ਐਮਐਸਪੀ ਦੀ ਲੜਾਈ ਸੀ, ਉਦੋਂ ਵੀ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ ਤੇ ਹੁਣ ਫੇਰ ਕਈ ਬਜ਼ੁਰਗਾਂ ਦੀਆਂ ਜ਼ਮੀਨਾਂ ਨਹੀਂ ਆਈਆਂ ਹੋਈਆਂ, ਬਸ ਉਹ ਪੰਜਾਬ ਦੇ ਹੱਕਾਂ ਲਈ ਆਇਆ, ਖੇਤੀ ਦੇ ਹੱਕਾਂ ਲਈ ਆਇਆ, ਕਿਸਾਨਾਂ ਲਈ ਆਇਆ। ਆਪਣਾ ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਵਾ। ਸਾਰੀ ਦੁਨੀਆ ਨੂੰ ਪਤਾ ਵਾ ਕਿ ਪੰਜਾਬ ਦੀ ਧਰਤੀ ਬਹੁਤ ਉਪਜਾਊ ਆ। ਚੱਲ ਕੇਜਰੀਵਾਲ ਹੋਣਾਂ ਨੂੰ ਸ਼ਾਇਦ ਨਾ ਪਤਾ ਹੋਵੇ, ਭਗਵੰਤ ਮਾਨ ਤਾਂ ਆਪਣਾ ਵਾ, ਉਹਨੂੰ ਤਾਂ ਪਤਾ ਵਾ ਕਿ ਪੰਜਾਬ ਦੀ ਮਿੱਟੀ, ਪੰਜਾਬ ਦੇ ਖੇਤਾਂ ਦੀ ਕੀ ਕੀਮਤ ਆ, ਕਿਵੇਂ ਪੰਜਾਬ ਦੇ ਲੋਕ, ਪੰਜਾਬ ਦੇ ਕਿਸਾਨ ਆਪਦੀ ਮਿੱਟੀ ਨਾਲ, ਆਪਦੇ ਖੇਤਾਂ ਨਾਲ ਜੁੜੇ ਹੋਏ ਆ, ਕਿਵੇਂ ਨਾਲੇ 60,000 ਏਕੜ ਨੂੰ ਅਰਬਨਾਈਜੇਸ਼ਨ ਲੈ ਕੇ ਆਉਣ ਨੂੰ 60 ਸਾਲ ਲੱਗ ਜਾਣੇ ਆ। ਇਹ ਸਾਡੀਆਂ ਫਸਲਾਂ ਤੇ ਵੀ ਅਟੈਕ ਆ, ਇਹ ਸਾਡੀਆਂ ਨਸਲਾਂ ਤੇ ਵੀ ਅਟੈਕ ਆ, ਕਿਉਂਕਿ ਸਾਡੇ ਬਾਬੇ ਦਾਦਿਆਂ ਨੇ ਸਾਨੂੰ ਜ਼ਮੀਨਾਂ ਦਿੱਤੀਆਂ, ਗਾਹਾਂ ਅਸੀਂ ਆਪਦੇ ਜਵਾਕਾਂ ਨੂੰ ਦੇਣੀਆਂ। ਅਸੀਂ ਆਪਦੇ ਕਿੱਤੇ ਨਾਲ ਜੁੜ ਕੇ ਰਹਿਣਾ, ਅਸੀਂ ਸਾਰੀ ਉਮਰ ਖੇਤੀ ਕਰਦੇ ਰਹਿਣਾ। ਨਾਲੇ ਅੱਜ ਕੱਲ੍ਹ ਤਾਂ ਵੱਡੇ ਤੋਂ ਵੱਡਾ ਬੰਦਾ ਇਹ ਕਹਿ ਰਿਹਾ, ਚਾਹੇ ਸ਼ਹਿਰਾਂ 'ਚ ਰਹਿ ਰਿਹਾ, ਕਿ ਬੰਦੇ ਕੋਲ ਆਪਦੀ ਫੂਡ ਬੈਂਕ ਹੋਣੀ ਚਾਹੀਦੀ ਆ, ਮਤਲਬ ਉਹਦੇ ਕੋਲ ਖੇਤੀ ਕਰਨ ਲਈ ਥਾਂ ਹੋਣੀ ਚਾਹੀਦੀ ਆ, ਚਾਹੇ ਘਰ ਦੇ ਬਾਹਰ, ਚਾਹੇ ਇੱਧਰ। ਤੇ ਸਾਡੀ ਖੇਤੀ ਹੀ ਸਾਤੋਂ ਖੋਹਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਬਾਕੀ ਠੀਕ ਆ ਬਈ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਸਾਰੇ ਕਿਤੇ ਨੌਲੇਜ ਸਪਰੈਡ ਹੋ ਸਕੇ ਵੀ ਇਹ ਚੀਜ਼ ਗਲਤ ਆ, ਇਹ ਚੀਜ਼ ਗਲਤ ਆ। ਚੰਗਾ ਜੀ, tata, bye bye, take care.